ਇਹ ਤਾਂ ਪਹਿਲਾਂ ਜਿਵੇਂ ਇੱਟਾਂ ਤੋਂ ਸ਼ੁਰੂ ਹੋਈ ਸੜਕ, ਇੱਟਾਂ ਦੀ ਬਣੀ ਹੋਈ ਸੀ, ਫਿਰ ਜਿਹੜੀ ਆਹ ਬਜਰੀ ਵਾਲੀ ਬਣ ਗਈ, ਹੁਣ ਦੁਬਾਰਾ ਇੰਟਰਲੋਕ ਲੱਗ ਗਈ, ਕਿਤੇ ਫਿਰ ਇੱਟਾਂ ਹੀ ਨਾ ਲੱਗ ਜਾਣ।
ਹਾਂ, ਵੇਖੋ, ਮੈਨੂੰ ਤਾਂ ਲੱਗਦਾ ਇੱਟਾਂ ਵੀ ਨਾ ਪੱਟੀਆਂ ਜਾਣ। ਪਤਾ ਤਾਂ ਇਹਨਾਂ ਦੇ ਹਿੱਸੇ ਕੀਤੇ ਆ, ਸ਼ੇਅਰ ਕੀਤੇ ਆ, ਤਾਂ ਕਰਕੇ ਇਹ ਸਾਰਾ ਕੁਝ ਹੋਈ ਜਾਂਦਾ। ਹੁਣ ਦੁਬਾਰਾ ਉਹਦੇ ਟਾਈਲਾਂ ਚਿਣੀ ਜਾਂਦੇ ਆ ਜੀ। ਪਹਿਲਾਂ ਪ੍ਰੀਮਿਕਸ ਨਾਲ ਬਣਾਈ, ਹੁਣ ਟਾਈਲਾਂ ਚਿਣੀ ਜਾਂਦੇ।
ਪਰ ਠੇਕੇਦਾਰ ਜਦੋਂ ਇਹੋ ਜਿਹਾ ਘਟੀਆ ਮਟੀਰੀਅਲ ਲਾਉਂਦਾ, ਕਿਤੇ ਨਾ ਕਿਤੇ ਕੋਈ ਸ਼ਹਿ ਜ਼ਰੂਰ ਹੁੰਦੀ ਆ। ਕੋਈ ਠੇਕੇਦਾਰ ਐਵੇਂ ਮਾੜਾ ਕੰਮ ਨਹੀਂ ਕਰ ਸਕਦਾ, ਕਿਉਂਕਿ ਜੇ ਮਾੜਾ ਕੰਮ ਕਰਦਾ ਉਹਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਆ।
ਆਹ ਸੜਕ ਇੱਕ ਬਣੀ ਸੀ ਜਿੱਥੇ ਉਹਦਾ ਆਪਦਾ ਖੁਦ ਦਫ਼ਤਰ ਹੈ, ਉੱਥੇ ਹੀ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਦਾ ਦਫ਼ਤਰ ਹੈ। ਉਹ ਸੜਕ ਬਣੀ ਸੀ, ਮੇਰਾ ਖਿਆਲ ਪੰਦਰਾਂ ਦਿਨ ਨਹੀਂ ਚੱਲੀ। ਜਿਹੜੇ ਕਹਿੰਦੇ ਹੁੰਦੇ ਸੀ ਸਾਡਾ ਮਟੀਰੀਅਲ ਤਾਂ ਐਂ ਲੱਗੂਗਾ ਜੀ, ਉੱਥੇ ਲੋਕਾਂ ਨੂੰ ਚੈੱਕ ਕਰਾਵਾਂਗੇ, ਸਾਡੇ ਅਫਸਰ ਬੈਠਣਗੇ, ਚੈੱਕ ਹੋਊਗਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਤਕਰੀਬਨ ਸਾਰੀਆਂ ਪਾਰਟੀਆਂ ਵੱਲੋਂ ਵਿੱਢ ਦਿੱਤੀਆਂ ਗਈਆਂ ਤੇ ਆਪਦੇ ਆਗੂਆਂ ਦੇ ਨਾਲ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਤੇ ਕੱਲ ਜਿਹੜੀ ਕਾਂਗਰਸ ਪਾਰਟੀ ਵੱਲੋਂ ਚੰਡੀਗੜ੍ਹ ਵਿਖੇ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਮੌਜੂਦਾ ਐਮਐਲਏ ਅਤੇ ਹਲਕਾ ਇੰਚਾਰਜ ਬੁਲਾਏ ਗਏ। ਸਾਡੇ ਨਾਲ ਬਾਬਾ ਜਗਸੀਰ ਸਿੰਘ ਕਾਲੇਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਬਾਘੇ ਪੁਰਾਣੇ ਦੀ ਕਾਂਗਰਸ ਪਾਰਟੀ ਵੱਲੋਂ ਜਿਹੜੀ ਦੇਖ ਰੇਖ ਇਹ ਦੇਖ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਇਸ ਮੀਟਿੰਗ ਦੇ ਸੰਬੰਧ ਵਿੱਚ ਪੁੱਛਦੇ ਹਾਂ। ਬਾਬਾ ਜੀ, ਕੱਲ ਇੱਕ ਚੰਡੀਗੜ੍ਹ ਵਿੱਚ ਜਿਹੜੀ ਕਾਂਗਰਸ ਪਾਰਟੀ ਵੱਲੋਂ ਮੀਟਿੰਗ ਬੁਲਾਈ ਗਈ, ਕੀ ਏਜੰਡਾ ਸੀ ਮੇਨ?
ਨਿਸਰ ਸਾਹਿਬ ਜੀ, ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਜਿਹੜਾ ਕੱਲ ਮੀਟਿੰਗ ਸੀਗੀ, ਉਹ ਸਾਡੇ ਜੋ ਪੰਜਾਬ ਮਾਮਲਿਆਂ ਦੇ ਕਾਂਗਰਸ ਦੇ ਇੰਚਾਰਜ ਨੇ ਭੂਪੇਸ਼ ਬਘੇਲ ਜੀ, ਉਹਨਾਂ ਦੀ ਰਹਿਨਮਾਈ ਹੇਠ ਔਰ ਸਰਦਾਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਜੋ ਕਾਂਗਰਸ ਪਾਰਟੀ ਦੇ ਸਮੁੱਚੇ ਵਰਕਰ ਕਾਂਗਰਸ ਪਾਰਟੀ ਦੇ ਪੰਜਾਬ ਦੇ, ਉਹਨਾਂ ਦੀ ਮੀਟਿੰਗ ਸੀਗੀ।
ਜੀ, ਮੀਟਿੰਗ ਦੇ ਵਿੱਚ ਕੀ ਮੇਨ ਏਜੰਡਾ ਰੱਖਿਆ ਗਿਆ ਸੀ?
ਦੇਖੋ, ਮੀਟਿੰਗਾਂ ਤਾਂ ਤਕਰੀਬਨ ਚੱਲਦੀਆਂ ਰਹਿੰਦੀਆਂ ਜੀ ਪਾਰਟੀ ਦੀਆਂ, ਹਰੇਕ ਪਾਰਟੀ ਕਰਦੀ ਆ ਆਪਦੀਆਂ ਮੀਟਿੰਗਾਂ, ਕਿਉਂਕਿ ਇਲੈਕਸ਼ਨ ਨੇੜੇ ਆਉਂਦਾ, ਉਹਦੇ ਵਾਸਤੇ ਸਾਰੇ ਵਰਕਰਾਂ ਨੂੰ ਤਕੜਾ ਕਰਨ ਵਾਸਤੇ, ਸਾਰੇ ਵਰਕਰਾਂ ਨੂੰ ਇਕਮੁੱਠ ਕਰਨ ਵਾਸਤੇ ਪਾਰਟੀ ਮੀਟਿੰਗਾਂ ਕਰਦੀ ਹੈ। ਕੱਲ੍ਹ ਮੀਟਿੰਗਾਂ ਕੀ ਮੀਟਿੰਗ ਇਹ ਹੈਗੀ ਹੈ ਵੀ ਜਿਹੜੀ ਮਨਰੇਗਾ ਦੀ ਸਕੀਮ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਤੇ ਸੋਨੀਆ ਗਾਂਧੀ ਜੀ ਲੈ ਕੇ ਆਏ ਸੀ ਦੋ ਹਜ਼ਾਰ ਪੰਜ 'ਚ, ਉਹਨੂੰ ਸਾਡੇ ਦੇ ਦੇਸ਼ ਦੀ ਸਰਕਾਰ ਨੇ, ਸਾਡੇ ਭਾਰਤ ਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਉਹਦੇ 'ਚ ਬਦਲਾਅ ਕਰਤੇ ਬਹੁਤ, ਕਿਉਂਕਿ ਉਹਦੇ ਸਾਡੇ ਗਰੀਬਾਂ ਦਾ ਬਹੁਤ ਵੱਡਾ ਨੁਕਸਾਨ ਹੋਊਗਾ, ਜਿਹੜਾ ਕਿ ਚਾਲੀ ਪਰਸੈਂਟ ਸਾਡੀਆਂ ਸਟੇਟ ਜਿਹੜੀਆਂ ਹੈਗੀਆਂ ਉਹ ਪੈਸੇ ਦੇਣਗੀਆਂ ਤੇ ਸੱਠ ਪਰਸੈਂਟ ਸੈਂਟਰ ਦੇਊਗੀ। ਚਾਲੀ ਪਰਸੈਂਟ ਇਹਨਾਂ ਕੋਲ ਦੇਣ ਨੂੰ ਕੁਛ ਨਹੀਂ ਤਾਂ ਦਸ ਪਰਸੈਂਟ ਹੀ ਦੇ ਸਕਦੇ ਹੁੰਦੇ ਸੀ, ਅੱਗੇ ਦਸ ਪਰਸੈਂਟ ਦਿੰਦੇ ਸੀ, ਨੱਬੇ ਉਹ ਦਿੰਦੇ ਸੀ। ਇਸ ਕਰਕੇ ਉਹਨਾਂ ਨੇ ਸਾਡੇ ਗਰੀਬ ਲੋਕਾਂ ਦਾ ਲੱਕ ਤੋੜਨ ਵਾਸਤੇ ਜੋ ਇਹ ਕੀਤਾ, ਉਹਦੇ ਸੰਬੰਧ ਸਾਡੀਆਂ ਮਨਰੇਗਾ ਦੀਆਂ ਰੈਲੀਆਂ ਵੀ ਸਾਡੇ ਪ੍ਰਧਾਨ ਜੀ ਹੁਣਾਂ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਭੂਪੇਸ਼ ਬਘੇਲ ਜੀ ਨੇ ਔਰ ਰਵਿੰਦਰ ਡਾਲਵੀ ਸਾਹਿਬ ਨੇ ਔਰ ਸਮੁੱਚੀ ਲੀਡਰਸ਼ਿਪ ਨੇ ਕਾਂਗਰਸ ਦੀ ਨੇ ਕੀਤੀਆਂ ਤੇ ਔਰ ਕਰ ਰਹੇ ਆ। ਤੇ ਜਿਹੜੀ ਹੁਣ ਮਤਲਬ ਸਾਡੀ ਇੱਕ ਵੱਡੀ ਰੈਲੀ, ਪੰਜਾਬ ਦੀ ਰੈਲੀ, ਸਾਡੇ ਰਾਹੁਲ ਗਾਂਧੀ ਜੀ ਜਿਹੜੇ ਸਾਡੇ ਕੇਂਦਰੀ ਸਾਡੇ ਪ੍ਰਧਾਨ ਨੇ, ਸਾਡੇ ਮੁਖੀ ਨੇ ਖੜਗੇ ਸਾਹਿਬ, ਉਹਨਾਂ ਨੇ ਕਰਨੀ ਹੈ। ਉਹਨਾਂ ਦੇ ਆਉਣ ਦੇ ਕਰਕੇ ਸਾਡੇ ਪ੍ਰਧਾਨ ਜੀ ਹੋਣਾ ਨੇ, ਭੂਪੇਸ਼ ਬਘੇਲ ਜੀ ਨੇ, ਸਾਰੀ ਸਮੁੱਚੀ ਲੀਡਰਸ਼ਿਪ ਨੇ ਕੱਲ੍ਹ ਮੀਟਿੰਗ ਕੀਤੀ ਸੀ ਵੀ ਉਹਨਾਂ ਦੀ ਜਿਹੜੀ ਰੈਲੀ ਆ ਬਹੁਤ ਤਕੜੀ ਰੈਲੀ ਹੋਵੇ। ਦੂਸਰਾ ਸਾਡਾ ਜਿਹੜਾ ਵੀ ਗਰੀਬਾਂ ਦਾ ਮਾਮਲਾ ਹੈਗਾ ਮਨਰੇਗਾ ਦਾ, ਉਹਨੂੰ ਆਪਾਂ ਘਰ ਘਰ ਤੱਕ ਲੈ ਕੇ ਜਾਈਏ, ਪਿੰਡਾਂ ਦੇ ਵਿੱਚ ਜਾਈਏ, ਸੱਥਾਂ ਦੇ ਵਿੱਚ ਜਾਈਏ, ਲੋਕਾਂ ਨੂੰ ਜਾਗਰਤ ਕਰੀਏ, ਉਹਨਾਂ ਦੀ ਮਦਦ ਕਰੀਏ, ਕਿਉਂਕਿ ਜੇ ਆਪਾਂ ਕਾਂਗਰਸ ਪਾਰਟੀ ਉਹਨਾਂ ਦੀ ਮਦਦ ਨਹੀਂ ਕਰੂਗੀ ਤਾਂ ਹੋਰ ਕੌਣ ਕਰੂਗਾ? ਇੱਕ ਸਾਡੇ ਕਿਸਾਨਾਂ ਦਾ ਮੁੱਦਾ ਜਿਹੜਾ ਕਿਸਾਨਾਂ ਦੀ ਖੇਤੀ ਦਾ, ਜੋ ਵੀ ਕਿਸਾਨ ਮਸਲੇ ਨੇ, ਉਹਨੂੰ ਵੀ ਆਪਾਂ ਲੈ ਕੇ ਸੜਕਾਂ ਤੇ ਉਤਰੀਏ, ਇਹ ਕਰਕੇ ਮੀਟਿੰਗ ਸੀ।
ਇਸ ਇਸ ਮੀਟਿੰਗ ਦੇ ਵਿੱਚ ਦੋ ਹਜ਼ਾਰ ਸਤਾਈ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ, ਕਿਉਂਕਿ ਚੋਣਾਂ ਬਿਲਕੁਲ ਨੇੜੇ ਨੇ, ਸਰਕਾਰ ਦਾ ਜਿਹੜਾ ਸਮਾਂ ਖਤਮ ਹੋਣ ਵਾਲਾ ਤੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਵੀ ਜਿਹੜੇ ਆਪਦੇ ਆਪਦੇ ਕਾਰਜਕਾਲ ਨੂੰ ਲੋਕਾਂ ਵਿੱਚ ਲਿਆਂਦਾ ਜਾ ਰਿਹਾ ਕਰਾਂਗੇ, ਇਸ ਲਈ ਵੀ ਕੋਈ ਵਿਚਾਰ ਵਟਾਂਦਰਾ ਹੋਇਆ?
ਉਹ ਦੇਖੋ ਜੀ, ਜਿਹੜੀਆਂ ਚੋਣਾਂ ਹੈ ਉਹ ਤਾਂ ਪਾਰਟੀਆਂ ਨੇ ਲੜਨੀਆਂ ਹੈ ਨਾ, ਸਤਾਈ ਦੀ ਆਉਣੀ ਹੈ, ਸਰਕਾਰ ਲੋਕਾਂ ਨੇ ਕਾਂਗਰਸ ਦੀ ਬਣਾਉਣੀ ਹੈ। ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪ੍ਰਧਾਨ ਜੀ ਜਦੋਂ ਦੋ ਹਜ਼ਾਰ ਬਾਈ ਤੋਂ ਬਣੇ ਨੇ, ਚਾਰ ਸਾਲ ਹੋ ਗਏ ਨੇ, ਉਹ ਪਹਿਲਾਂ ਤੋਂ ਹੀ ਵੇਖੋ ਸਾਡੇ ਪਾਰਟੀ ਨੂੰ ਤਗੜਾ ਕਰਨ ਦੀ, ਲੋਕਾਂ ਦੀ ਆਵਾਜ਼ ਨੂੰ ਉਠਾਉਣ ਵਾਸਤੇ ਪਹਿਲਾਂ ਉਹਨਾਂ ਨੇ ਤਾਂ ਧਰਨੇ ਲਾਏ, ਨਸ਼ਿਆਂ ਦੇ ਵਿਰੁੱਧ ਧਰਨੇ ਲਾਏ, ਫਿਰ ਕਿਸਾਨੀ ਮੰਗਾਂ ਦੇ ਹੱਕ ਚ ਲਾਏ, ਹੁਣ ਉਹਨਾਂ ਨੇ ਮਨਰੇਗਾ ਦੇ ਹੱਕ ਚ ਲਾਏ। ਇਹ ਤਾਂ ਪਹਿਲਾਂ ਤੋਂ ਹੀ ਲਾਉਂਦੇ ਆਏ ਨੇ ਤੇ ਲਾਉਂਦੇ ਰਹਿਣਾ ਹੈ ਨਾ। ਇਹ ਤਾਂ ਸਰਕਾਰ ਜਿਹੜੀ ਹੈ ਇਹ ਲੋਕਾਂ ਨੇ ਦੋ ਹਜ਼ਾਰ ਸਤਾਈ ਚ ਕਾਂਗਰਸ ਦੀ ਬਣਾ ਦੇਣੀ ਹੈ।
ਪਿਛਲੇ ਪੰਜ ਪੰਜ ਸਾਲ ਤੁਸੀਂ ਵੀ ਦੇਖੇ ਸਰਕਾਰ ਦੇ, ਆਮ ਆਦਮੀ ਪਾਰਟੀ ਦੇ, ਉਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਵੀ ਰਹੀ ਤੇ ਵਿਕਾਸ ਕਾਰਜ ਜਿਹੜੇ ਹੋਏ ਆ, ਹੁਣ ਜਿਹੜੇ ਆ ਪੰਜਾਂ ਸਾਲਾਂ ਦੇ ਵਿੱਚ ਹੋਏ ਆ, ਕਿਵੇਂ ਤੁਸੀਂ ਦੇਖਦੇ ਹੋ ਬਾਘਾ ਪੁਰਾਣਾ ਸ਼ਹਿਰ ਦਾ ਕਿੰਨਾ ਕੁ ਵਿਕਾਸ ਹੋਇਆ?
ਵਿਕਾਸ ਕਿਹੜਾ ਜੀ? ਆਹ ਤੁਸੀਂ ਦੇਖੋ ਮੋਗਾ ਰੋਡ ਤੇ ਪਾਣੀ ਖੜਦਾ, ਐਮ ਐਲ ਏ ਕਿਤੇ ਉੱਥੇ ਮੀਟਿੰਗਾਂ ਕਰਦਾ, ਕਿਤੇ ਕਿਤੇ ਕਰਦਾ, ਲੋਕਾਂ ਨੂੰ ਗੁੰਮਰਾਹ ਕਰਕੇ। ਤੁਸੀਂ ਦੇਖੋ ਮੀਂਹ ਪੈ ਕੇ ਨੂੰ ਮੇਰਾ ਖਿਆਲ ਛੇ ਸੱਤ ਮਹੀਨੇ ਹੋ ਗਏ ਹਟੇ ਨੂੰ, ਕੋਈ ਉੱਥੇ ਸੜਕ ਦਾ ਹਜੇ ਕੁਛ ਨਹੀਂ ਹੈਗਾ। ਹੁਣ ਸੜਕ ਸਾਰੀ ਬਣੂਗੀ ਜੀ, ਅੱਧੀ ਬਣੂਗੀ ਜੀ, ਲੋਕਾਂ ਨੂੰ ਵਿਚਾਰਿਆਂ ਨੂੰ ਪਤਾ ਹੈ ਕਿਸ ਤਰ੍ਹਾਂ ਉਹ ਆਪਦਾ ਜੂਨ ਗੁਜ਼ਾਰਾ ਕਰਦੇ ਨੇ। ਜਿਹੜੇ ਬੰਦੇ ਸੁਬਾਹ ਕਮਾਉਂਦੇ ਨੇ, ਸ਼ਾਮ ਨੂੰ ਉਹ ਖਾਂਦੇ ਨੇ, ਉਹਨਾਂ ਦੀਆਂ ਰੇਹੜੀਆਂ, ਉਹਨਾਂ ਦੀਆਂ ਦੁਕਾਨਾਂ ਬੰਦ ਹੋ ਜਾਂਦੀਆਂ। ਆਹ ਸੜਕ ਇੱਕ ਬਣੀ ਸੀ ਜਿੱਥੇ ਉਹਦਾ ਆਪਦਾ ਖੁਦ ਦਫ਼ਤਰ ਹੈ, ਉੱਥੇ ਹੀ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਦਾ ਦਫ਼ਤਰ ਹੈ। ਉਹ ਸੜਕ ਬਣੀ ਸੀ, ਮੇਰਾ ਖਿਆਲ ਪੰਦਰਾਂ ਦਿਨ ਨਹੀਂ ਚੱਲੀ। ਜਿਹੜੇ ਕਹਿੰਦੇ ਹੁੰਦੇ ਸੀ ਸਾਡਾ ਮਟੀਰੀਅਲ ਤਾਂ ਐਂ ਲੱਗੂਗਾ ਜੀ, ਉੱਥੇ ਲੋਕਾਂ ਨੂੰ ਚੈੱਕ ਕਰਾਵਾਂਗੇ, ਸਾਡੇ ਅਫਸਰ ਬੈਠਣਗੇ, ਚੈੱਕ ਹੋਊਗਾ, ਉਹ ਟੁੱਟ ਕੇ ਦੁਬਾਰਾ ਬਣਾਈ ਜਾਂਦੇ। ਮੈਂ ਦੇਖਿਆ ਕੱਲ੍ਹ ਪਰਸੋਂ ਲੰਘ ਕੇ ਗਿਆ ਸੀ ਉੱਥੋਂ। ਇਹਨਾਂ ਦੀ ਕਿਹੜੀਆਂ ਗੱਲਾਂ ਜੀ, ਕਿਸੇ ਪਿੰਡ ਦੇ ਵਿੱਚ ਕੋਈ ਵਿਕਾਸ ਦੀ ਗੱਲ ਨਹੀਂ, ਕੋਈ ਇਹਨਾਂ ਨੇ ਐਵੇਂ ਕਹਿ ਦੇ ਫਲਾਨੇ ਪਿੰਡ ਨੂੰ ਪੈਸੇ ਦੇਤੇ ਜੀ, ਫਲਾਨੇ ਪਿੰਡ ਨੂੰ। ਮੈਂ ਤਾਂ ਕਿਤੇ ਦੇਖਿਆ ਨਹੀਂ ਕਿਸੇ ਗਲੀ 'ਚ ਕੰਮ ਚੱਲਦਾ, ਕਿਸੇ ਵੱਡੀ ਬਿਲਡਿੰਗ ਦਾ ਕੰਮ ਚੱਲਦਾ। ਆਪਦੇ ਜਿਹੜੇ ਕੋਈ ਚਹੇਤੇ ਆ ਉਹਨਾਂ ਦਾ ਕੋਈ ਮਾੜਾ ਮੋਟਾ ਚੱਲਦਾ ਹੋਊ ਇਹਨਾਂ ਦਾ। ਬਾਕੀ ਸਾਰੇ ਜਿੰਨੇ ਸਾਡੇ ਸਰਪੰਚ ਬਣੇ ਹੋਏ ਪਿੰਡਾਂ ਦੇ, ਸਾਡੇ ਨਗਰ ਕੌਂਸਲ, ਨਗਰ ਦੇ ਵਿੱਚ ਦੇਖ ਲਓ ਕਿੰਨੇ ਕੌਂਸਲ ਦੇ ਵਿੱਚ ਕੰਮ ਚੱਲਦੇ ਆ। ਲੋਕ ਤਰਾ ਤਰਾਹ ਤਰਾਹ ਕਰਦੇ ਇਹਨਾਂ ਨੂੰ ਬਣਾ ਕੇ।
ਤੁਸੀਂ ਜਿਵੇਂ ਸੜਕ ਦੀ ਉਸ ਦੀ ਗੱਲ ਕੀਤੀ ਹੈ, ਪੱਚੀ ਜੁਲਾਈ ਸ਼ਾਇਦ ਦੋ ਹਜ਼ਾਰ ਚੌਵੀ ਦੇ ਵਿੱਚ ਬਣੀ ਹੈ ਜੀ ਤੇ ਚੌਵੀ ਦੇ ਐਂਡ ਤੇ ਇਹ ਟੁੱਟਣ ਲੱਗ ਗਈ ਸੀ। ਕੀ ਇਸ ਪਾਰਟੀ ਵੱਲੋਂ ਇਹ ਗੱਲ ਕਿਹਾ ਕਹੀ ਗਈ ਸੀ ਕਿ ਜਿਹੜੀ ਸਾਡੀ ਪਾਰਟੀ ਇਮਾਨਦਾਰੀ ਦੇ ਨਾਲ ਜਿਹੜਾ ਕੰਮ ਕਰੂਗੀ, ਪਰ ਠੇਕੇਦਾਰ ਜਦੋਂ ਇਹੋ ਜਿਹਾ ਘਟੀਆ ਮਟੀਰੀਅਲ ਲਾਉਂਦੇ, ਕਿਤੇ ਨਾ ਕਿਤੇ ਕੋਈ ਸ਼ਹਿ ਜ਼ਰੂਰ ਹੁੰਦੀ ਆ, ਕੋਈ ਠੇਕੇਦਾਰ ਐਵੇਂ ਮਾੜਾ ਕੰਮ ਨਹੀਂ ਕਰ ਸਕਦਾ, ਕਿਉਂਕਿ ਜੇ ਮਾੜਾ ਕੰਮ ਕਰਦਾ ਉਹਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਆ। ਤੇ ਇਹ ਸੜਕ ਕੁਝ ਹੀ ਮਹੀਨਿਆਂ ਬਾਅਦ ਟੁੱਟਣ ਲੱਗ ਗਈ ਤੇ ਉਹੋ ਜਿਹੇ ਠੇਕੇਦਾਰਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ?
ਹੋਣੀ ਚਾਹੀਦੀ ਹੈ ਜੀ ਕਾਰਵਾਈ ਕਰਨ। ਜਿਹੜੇ ਕਹਿੰਦੇ ਹੁੰਦੇ ਸੀਗੇ ਇਹ ਐਂ ਕਰਾਂਗੇ, ਕਾਰਵਾਈਆਂ ਕਰਾਂਗੇ, ਲੋਕਾਂ ਨੂੰ ਅੰਦਰ ਕਰਾਂਗੇ, ਜਿਹੜੇ ਮਾੜਾ ਕੰਮ ਕਰਨਗੇ ਉਹਨਾਂ ਨੂੰ ਫੜਾਂਗੇ, ਆਹ ਤਾਂ ਇਹਨਾਂ ਦੇ ਸਾਹਮਣੇ ਤੁਸੀਂ ਆਪ ਦੇਖ ਲਓ, ਇੱਕ ਸਾਲ ਲਈ ਸੜਕ ਨੇ ਨਹੀਂ ਕੱਢਿਆ ਜੀ, ਹੁਣ ਦੁਬਾਰਾ ਬਣੀ ਜਾਂਦੀ। ਇਹ ਕਿੱਥੋਂ ਦਾ ਹੈਗਾ ਵੀ ਅੱਗੇ ਪੰਜ ਸਾਲ ਸੜਕ ਚੱਲਦੀ ਆ, ਉਸ ਤੋਂ ਮਗਰੋਂ ਉਹਦੀ ਰਿਪੇਅਰ ਲੱਗਦੀ ਆ, ਜਿਹੜੀ ਰਿਪੇਅਰ ਸਰਕਾਰ ਲਾਉਂਦੀ ਹੈ, ਪਰ ਇਹ ਤਾਂ ਸਾਲ 'ਚ ਹੀ ਲੱਗ ਗਈ ਹੈ। ਇਹ ਇਹ ਤਾਂ ਗੱਲਾਂ ਇਹਨਾਂ ਦੀਆਂ ਕਹਿਣ ਦੀਆਂ ਸੀ, ਲੋਕਾਂ ਨੂੰ ਠੱਗਣ ਦੀ ਗੱਲ ਸੀਗੀ। ਹੁਣ ਇਹਨਾਂ ਕੋਲ ਕੁਛ ਨਹੀਂ ਹੈ, ਇਹਨਾਂ ਤੋਂ ਨਾ ਕੋਈ ਡਰਦਾ ਮੈਨੂੰ ਲੱਗਦਾ, ਨਾ ਇਹ ਕੋਈ ਗੱਲ ਹੈ। ਪਤਾ ਨਹੀਂ ਤਾਂ ਇਹਨਾਂ ਦੇ ਹਿੱਸੇ ਕੀਤੇ ਹੈ, ਸ਼ੇਅਰ ਕੀਤੇ ਹੈ, ਤਾਂ ਕਰਕੇ ਇਹ ਸਾਰਾ ਕੁਝ ਹੋਈ ਜਾਂਦਾ। ਹੁਣ ਦੁਬਾਰਾ ਉਹਦੇ ਟਾਈਲਾਂ ਚਿਣੀ ਜਾਂਦੇ ਆ ਜੀ। ਪਹਿਲਾਂ ਪ੍ਰੀਮਿਕਸ ਨਾਲ ਬਣਾਈ, ਹੁਣ ਟਾਈਲਾਂ ਚਿਣੀ ਜਾਂਦੇ। ਇਹਦੀ ਮੈਂ ਤਾਂ ਕਹਿੰਦਾ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਸਾਲ 'ਚ ਕਿਉਂ ਟੁੱਟੀ ਹੈ ਤੇ ਕਿਹਨੇ ਇਹਦੇ 'ਚੋਂ ਪੈਸੇ ਲਏ, ਕਿਹਨੇ ਕਮਿਸ਼ਨ ਲਿਆ, ਉਹਦੀ ਇਨਕੁਆਇਰੀ ਹੋਣੀ ਚਾਹੀਦੀ।
ਇਹ ਤਾਂ ਪਹਿਲਾਂ ਜਿਵੇਂ ਇੱਟਾਂ ਤੋਂ ਸ਼ੁਰੂ ਹੋਈ ਸੜਕ, ਇੱਟਾਂ ਦੀ ਬਣੀ ਹੋਈ ਸੀ, ਫਿਰ ਜਿਹੜੀ ਆਹ ਬਜਰੀ ਵਾਲੀ ਬਣ ਗਈ, ਹੁਣ ਦੁਬਾਰਾ ਇੰਟਰਲੋਕ ਲੱਗ ਗਈ, ਕਿਤੇ ਫਿਰ ਇੱਟਾਂ ਹੀ ਨਾ ਲੱਗ ਜਾਣ।
ਹਾਂ, ਵੇਖੋ, ਮੈਨੂੰ ਤਾਂ ਲੱਗਦਾ ਇੱਟਾਂ ਵੀ ਨਾ ਪੱਟੀਆਂ ਜਾਣ ਸਾਡੇ ਕੱਚੇ, ਇਹ ਤੋਂ ਕੱਚੇ ਰਸਤੇ ਹੋ ਜਾਣ ਵਧੀਆ ਜੀ ਉਹ, ਕਿਉਂਕਿ ਟ੍ਰੈਫਿਕ ਚੱਲਦਾ, ਬਾਈਪਾਸ ਹੈ ਉਹ। ਬਾਈਪਾਸ ਤੇ ਆਮ ਲੋਕਾਂ ਨੇ ਲੰਘਣਾ ਵਿਚਾਰਿਆਂ ਨੇ। ਕਿਸੇ ਦਾ ਟੈਂਪੂ ਖੜ ਗਿਆ, ਕਿਸੇ ਦਾ ਸਕੂਟਰ ਖੜ ਗਿਆ, ਕਿਸੇ ਦਾ ਪੀਟਰ ਰੇਹੜਾ ਵਿਚਾਰੇ ਦਾ ਖੜ ਗਿਆ। ਗਰੀਬ ਲੋਕ ਵੀ ਲੰਘਦੇ ਨੇ ਜਿਹੜੇ ਰੋਜ਼ ਉੱਥੇ ਕੰਮ ਲੈ ਕੇ ਆਉਂਦੇ, ਕਿਉਂਕਿ ਦੁਕਾਨਾਂ ਇੱਥੇ ਜਿਹੜਾ ਢੋ ਢਵਾਈ ਦਾ, ਫੀਡ ਦਾ ਕੰਮ ਚੱਲਦਾ, ਉੱਥੇ ਲੋਹੇ ਦਾ ਕੰਮ ਹੈ, ਹੋਰ ਦੁਕਾਨਾਂ ਰੰਗ ਰੋਗਨ ਦੀਆਂ ਦੁਕਾਨਾਂ, ਜਿਹੜੇ ਵਿਚਾਰੇ ਆਮ ਘਰਾਂ 'ਚ ਲੈ ਕੇ ਸਮਾਨ ਜਾਂਦੇ ਆ, ਉਹਨਾਂ ਦੇ ਰੇਹੜੇ ਮੈਂ ਕੱਲ੍ਹ ਖਿੱਚਦੇ ਦੇਖੇ ਪਰਸੋਂ ਉੱਥੇ। ਹਾਂਜੀ, ਇਸ ਕਰਕੇ ਇਹਨਾਂ ਲੋਕਾਂ ਦਾ ਮੈਨੂੰ ਲੱਗਦਾ ਧਿਆਨ ਇਸ ਪਾਸੇ ਨਹੀਂ ਹੈਗਾ। ਇਹਨਾਂ ਦਾ ਸਿਰਫ ਧਿਆਨ ਇਹੀ ਹੈਗਾ ਵੀ ਇਹ ਨਸ਼ਿਆਂ ਦੇ ਗੱਲ ਦੇ ਲੋਕਾਂ ਨੂੰ ਲਾ ਕੇ ਸਰਕਾਰ ਦੁਆਰਾ ਕਿਵੇਂ ਬਣਾਉਣੀ।
ਬਾਬਾ ਜੀ, ਜਿਵੇਂ ਨਗਰ ਕੌਂਸਲ ਵੱਲੋਂ ਨਾ ਜਿਹੜਾ ਟ੍ਰੈਫਿਕ ਦੇ ਉੱਪਰ ਜਿਹੜੇ ਆਪਦੇ ਮੁਲਾਜ਼ਮ ਛੱਡੇ ਹੋਏ ਵੀ ਟ੍ਰੈਫਿਕ ਨਾ ਲੱਗੇ, ਤੇ ਜਿਹੜੇ ਨਜਾਇਜ਼ ਕਬਜ਼ੇ ਹੋਏ ਆ ਹਨਾ, ਉਹਨਾਂ ਵੱਲ ਕੋਈ ਧਿਆਨ ਨਹੀਂ। ਕੱਲਾ ਟ੍ਰੈਫਿਕ ਤਾਂ ਚਲੋ ਪੁਲਿਸ ਨੇ ਵੀ ਆਪਦਾ ਐਡਜਸਟਮੈਂਟ ਕਰ ਲੈਣੀ ਹੁੰਦੀ ਆ, ਪਰ ਨਗਰ ਕੌਂਸਲ ਵੱਲੋਂ ਜਿਹੜੇ ਆਪਦੇ ਕੰਮ ਆ ਉਹ ਨਹੀਂ ਕੀਤੇ ਜਾ ਰਹੇ। ਜਿਵੇਂ ਹੁਣ ਨਜਾਇਜ਼ ਕਬਜ਼ੇ ਬਾਘੇ ਪੁਰਾਣੇ ਦੇ ਵਿੱਚ ਬਹੁਤ ਥਾਵਾਂ ਤੇ ਹੋਏ ਆ, ਉਹਨਾਂ ਤੇ ਗੌਰ ਨਹੀਂ ਕੀਤੀ ਜਾਂਦੀ। ਤੁਸੀਂ ਇਸ ਗੱਲ ਨੂੰ ਕਿਵੇਂ ਦੇਖਦੇ?
ਵੇਖੋ, ਜਿਹੜਾ ਵੈਸੇ ਨਜਾਇਜ਼ ਕਬਜ਼ਾ ਕਿਸੇ ਦਾ ਕੀਤਾ, ਉਹਨੂੰ ਆਪ ਨੂੰ ਹੀ ਸਮਝਣਾ ਚਾਹੀਦਾ ਵੀ ਮੈਂ ਲੋਕਾਂ ਨੇ ਲੰਘਣਾ, ਟ੍ਰੈਫਿਕ ਦੀ ਸਮੱਸਿਆ ਨਹੀਂ ਆਉਣੀ ਚਾਹੀਦੀ, ਕਿਉਂਕਿ ਕੋਈ ਬੰਦਾ ਬਿਮਾਰ ਹੈ, ਐਂਬੂਲੈਂਸ ਨੇ ਵੀ ਲੰਘਣਾ, ਕਈ ਵਾਰੀ ਸਾਡੀ ਫੌਜ ਨੂੰ ਵੀ ਲੋੜ ਹੁੰਦੀ ਹੈ, ਕਈ ਵਾਰੀ ਕਿਸੇ ਨੇ ਤੇਜ਼ੀ 'ਚ ਜਾਣਾ ਹੁੰਦਾ। ਇਸ ਕਰਕੇ ਮੈਂ ਕਹਿੰਦਾ ਵੀ ਜਿਹੜਾ ਬੰਦਾ ਹੈਗਾ ਉਹਨੂੰ ਸਾਰਿਆਂ ਦੇ ਨਾਲ ਇਸ ਗੱਲ ਨਾਲ ਤਾਂ ਚੱਲਣਾ ਚਾਹੀਦਾ। ਮੈਂ ਵੀ ਸਹਿਮਤ ਹਾਂ ਵੀ ਜੇ ਕੋਈ ਦੁਕਾਨ ਦੇ ਮੂਹਰੇ ਜਾਂ ਕੋਈ ਹੋਰ ਹੈ, ਉਹਨੂੰ ਆਪਦੇ ਹਿਸਾਬ ਨਾਲ ਐਡਜਸਟਮੈਂਟ ਕਰਕੇ ਸਾਰਾ ਕੁਝ ਦੇਖਣਾ ਚਾਹੀਦਾ। ਉਹਨੇ ਆਪਦੀ ਦੁਕਾਨ ਵੀ ਚਲਾਵੇ, ਟ੍ਰੈਫਿਕ ਵੀ ਚੱਲਦਾ ਰਹੇ, ਮੂਹਰ ਦੇ ਲੋਕ ਉਹਦੇ ਕੋਲ ਗਾਹਕ ਵੀ ਆਉਂਦੇ ਰਹਿਣ, ਸਾਰਾ ਕੁਝ ਦੇਖਦੇ ਰਹਿਣ। ਕਿਉਂਕਿ ਇਹ ਜਿਹੜੇ ਹੈਗੇ ਆ ਸਰਕਾਰੀ ਬੰਦੇ, ਇਹਨਾਂ ਦੇ ਆਪਦੇ ਚਹੇਤਿਆਂ ਦੇ ਮੂਹਰੇ ਹੀ ਆ ਜ਼ਿਆਦਾ। ਜਿਹੜੇ ਆਮ ਵਿਚਾਰੇ ਉਹ ਤਾਂ ਰੇਹੜੀਆਂ ਗਾਂਹ ਪਿਛਾਂਹ ਤੋਰੀ ਫਿਰਦੇ ਹੁੰਦੇ, ਉਹਨਾਂ ਨੂੰ ਪੁਲਿਸ ਵਾਲੇ ਡੰਡੇ ਨਾਲ ਗਾਂਹ ਕਰ ਦਿੰਦੇ, ਕਿਸੇ ਨੂੰ ਪਿਛਾਂਹ ਕਰ ਦਿੰਦੇ। ਜਿਹੜੇ ਚਹੇਤੇ ਬੰਦੇ ਉਹ ਵਿਚਾਰੇ ਉਹ ਬੈਠੇ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸਰ ਜੀ ਆਇਆਂ ਨੂੰ ਤੁਹਾਨੂੰ ਮਿਸਲ ਸਾਹਿਬ, ਸਿੰਗਲਾ ਸਾਹਿਬ।
ਇਹ ਸਨ ਜਗਸੀਰ ਸਿੰਘ ਕਾਲੇਕੇ, ਜਿਨ੍ਹਾਂ ਨੇ ਜਿਹੜੀ ਕੱਲ ਚੰਡੀਗੜ੍ਹ ਵਿੱਚ ਮੀਟਿੰਗ ਹੋਈ ਉਸ ਦੇ ਸੰਬੰਧ ਵਿੱਚ ਵੀ ਚਾਨਣਾ ਪਾਇਆ ਤੇ ਜਿਹੜਾ ਸ਼ਹਿਰ ਦੇ ਵਿੱਚ ਸਰਕਾਰ ਦੀ ਕਿਹੋ ਜਿਹੀ ਕਾਰਜਕਾਰੀ ਆ ਉਸ ਦੇ ਸੰਬੰਧ ਵਿੱਚ ਵੀ ਜਿਹੜੀ ਆਪਣੀ ਗੱਲਬਾਤ ਰੱਖੀ। ਉਮੀਦ ਕਰਦੇ ਗੱਲਬਾਤ ਨੂੰ ਸ਼ੇਅਰ ਕਰੋਗੇ। ਧੰਨਵਾਦ।